ਸਤਿ ਸ੍ਰੀ ਅਕਾਲ, The Punjab TV ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਜੱਜ ਸਿੰਘ ਚਾਹਲ ਸਵਾਗਤ ਕਰਦਾ। ਪੰਚਾਂ ਅਤੇ ਸਰਪੰਚਾਂ ਦੇ ਸਹੁੰ ਚੁੱਕ ਸਮਾਗਮ ਦੀ ਸਟੇਜ ਤੋਂ ਆਪਣੀ ਸਰਕਾਰ ਤੇ ਨਸ਼ੇ ਨੂੰ ਲੈ ਕੇ ਵੱਡੇ ਸਵਾਲ ਚੁੱਕਣ ਵਾਲੇ ਕੁਲਬੀਰ ਸਿੰਘ ਜ਼ੀਰਾ ਦੇ ਖਿਲਾਫ ਜਿੱਥੇ ਪਾਰਟੀ ਨੇ ਸ਼ੋਅ ਕਾਜ਼ ਨੋਟਿਸ, ਕਾਰਨ ਦੱਸੋ ਨੋਟਿਸ ਜਾਰੀ ਕਰ ਦਿੱਤਾ ਹੈ, ਉਦੋਂ ਦੂਜੇ ਪਾਸੇ ਕੈਬਨਿਟ ਮੰਤਰੀ Navjot Singh Sidhu ਕੁਲਬੀਰ ਸਿੰਘ ਜ਼ੀਰਾ ਦੇ ਪੱਖ ਵਿੱਚ ਖੜੇ ਦਿਖਾਈ ਦੇ ਰਹੇ ਨੇ।
ਸਾਰੇ ਇਕੱਠੇ ਆ ਅਸੀਂ, ਸਮਝੇ ਨਹੀਂ? ਕੁਲਬੀਰ ਸਿੰਘ ਜ਼ੀਰਾ ਪੱਚੀ ਹਜ਼ਾਰ ਤੇ ਜਿੱਤਿਆ ਹੋਇਆ ਵਿਧਾਇਕ ਹੈ, ਦੋ ਲੱਖ ਬੰਦਿਆਂ ਦੀ ਆਵਾਜ਼ ਹੈ। ਅਗਰ ਕੋਈ ਉਹਦੇ ਮਨ ਦੇ ਵਿੱਚ ਕੋਈ ਐਸਾ ਉਹ ਹੈਗਾ, ਉਹਨੂੰ ਦੂਰ ਕਰ ਦਿਆਂਗੇ, ਠੀਕ ਹੈ ਕਿ ਨਹੀਂ? ਔਰ ਜਾਖੜ ਸਾਹਿਬ ਨੇ ਉਹਨੂੰ ਬੁਲਾਇਆ, ਉਹ ਆਪਣਾ ਕਾਜ਼ ਐਕਸਪਲੇਨ ਕਰੂਗਾ। ਇਹਦਾ ਮਤਲਬ ਇਹ ਨਹੀਂ ਹੈ ਕਿ ਕੁ- ਕੁਲਬੀਰ ਸਿੰਘ ਜ਼ੀਰਾ ਕੋਈ ਬਾਗੀ ਹੈ ਜਾਂ ਹੈ, ਬਿਲਕੁਲ ਗਲਤ ਗੱਲ। ਉਹ ਬਿਲਕੁਲ ਕੋਈ ਇਹੋ ਜਿਹਾ ਬਾਗੀ ਬੁਗੀ ਨਹੀਂ ਹੈ, ਬੜਾ ਸ਼ਾਨਦਾਰ ਮੁੰਡਾ ਹੈ, ਕਾਂਗਰਸ ਦਾ ਮਾਣ ਹੈ, ਸਨਮਾਨ ਹੈ। ਇਸ ਕਰਕੇ ਉਹ ਆਪਣਾ ਜਵਾਬ ਦਊਗਾ। ਔਰ ਜਾਖੜ ਸਾਹਿਬ, ਸੀਐਮ ਸਾਹਿਬ, ਇਹ ਵੱਡੇ ਵਡੇਰੇ ਨੇ ਉਹਨਾਂ ਦੇ, ਸਮਝੇ ਨਹੀਂ? ਵੱਡੇ ਵਡੇਰੇ ਰਾਹ ਦਿਖਾਉਂਦੇ ਹੁੰਦੇ ਨੇ, ਦਿਸ਼ਾ ਦਿਖਾਉਂਦੇ ਹੁੰਦੇ ਨੇ। ਜੇ ਕੋਈ ਮਾੜੀ ਮੋਟੀ ਗੱਲ ਅਸੀਂ ਕਰਨੀ ਹੋਊਗੀ ਤੇ ਬੰਦ ਦਰਵਾਜ਼ਿਆਂ ਦੇ ਵਿੱਚ ਕਰਾਂਗੇ, ਪ੍ਰੈਸ ਦੇ ਥਰੂ ਨਹੀਂ ਕਰਾਂਗੇ।
ਜਿੱਥੇ Navjot Singh Sidhu ਕੁਲਬੀਰ ਸਿੰਘ ਜ਼ੀਰਾ ਦੇ ਪੱਖ ਵਿੱਚ ਖੜੇ ਦਿਖਾਈ ਦਿੰਦੇ ਨੇ, ਉਦੋਂ ਦੂਜੇ ਪਾਸੇ ਦੂਜੇ ਕੈਬਨਿਟ ਮੰਤਰੀ ਇਸ ਮਸਲੇ ਤੋਂ ਬਚਦੇ ਹੋਏ ਦਿਖਾਈ ਦਿੰਦੇ ਨੇ। ਸੁਣਾਉਂਦੇ ਆ ਤੁਹਾਨੂੰ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਦਾ ਇਸ ਮੁੱਦੇ ਤੇ ਕੀ ਬਿਆਨ ਹੈ।
ਇਹ ਜਾਖੜ ਸਾਹਿਬ ਇਹਦੇ ਬਾਰੇ ਦੱਸਣਗੇ, ਨਾਟ ਮੀ।
ਲੇਕਿਨ ਸਰ, ਸਰਕਾਰ ਸਰਕਾਰ ਔਰ ਪੁਲਿਸ ਦੇ ਉੱਪਰ ਸਵਾਲ ਹੈ। ਸਿੱਧੇ ਤੌਰ ਤੇ ਇਹ ਕਹਿ ਰਹੇ ਨੇ ਕਿ ਪੁਲਿਸ ਦੀ ਸ਼ਮੂਲੀਅਤ ਹੈ ਤਾਂ ਹੀ ਡਰੱਗ ਤਸਕਰ ਜਿਹੜੇ ਨੇ ਉਹ ਫਲਦੇ ਫੁੱਲਦੇ ਨਜ਼ਰ ਆ ਰਹੇ ਨੇ।
ਮੁਖਵਿੰਦਰ ਛੀਨਾ ਦਾ ਨਾਮ ਉਹ ਲਗਾਤਾਰ ਲੈ ਰਹੇ ਨੇ। ਅੱਜ ਹੁਣ ਡੀਜੀਪੀ ਨੂੰ ਵੀ ਕਹਿ ਰਹੇ ਸੀ ਪੰਜ ਵਜੇ ਮੈਂ ਮਿਲਾਂਗਾ, ਚਾਰ ਵਜੇ ਮਿਲਾਂਗਾ।
ਉਹਦਾ ਰਾਈਟ ਹੈ ਮਿਲਣ ਦਾ, ਮਿਲ ਲਵੇ, ਪਰ ਇਹਦਾ ਜੋ ਗੱਲ ਕਰਨੀ ਆ Sunil Jakhar ਜੀ ਜਾਂ Captain Amrinder Singh ਕਰਨ।
ਤੁਹਾਨੂੰ ਲੱਗ ਰਿਹਾ ਪਾਰਟੀ ਪਲੇਟਫਾਰਮ ਤੇ ਮੁੱਦਾ ਉਠਾਉਣਾ
ਜੋ ਇਸ ਮਸਲੇ ਤੇ ਗੱਲ ਉਠਾਉਣਗੇ ਜਾਂ ਗੱਲ ਦਾ ਜਵਾਬ ਦੇਣਗੇ Sunil Jakhar ਜੀ ਤੇ ਕੈਪਟਨ ਸਾਹਿਬ, ਨਾਟ ਮੀ।
ਤੁਹਾਡੀ ਨਿੱਜੀ ਰਾਏ ਕੀ ਹੋਵੇਗੀ?
ਮੈਂ ਨਿੱਜੀ ਰਾਏ ਟੈਲੀਵਿਜ਼ਨ ਤੇ ਨਹੀਂ ਦੇਣੀ, ਮੈਨੂੰ ਫਿਰ ਪੁੱਛ।
ਜਿੱਥੇ ਪੰਜਾਬ ਸਰਕਾਰ ਅਤੇ ਕਾਂਗਰਸ ਪਾਰਟੀ ਕੁਲਬੀਰ ਸਿੰਘ ਜ਼ੀਰਾ ਦੇ ਮੁੱਦੇ ਤੇ ਵੰਡੀ ਹੋਈ ਦਿਖਾਈ ਦਿੰਦੀ ਹੈ, ਉਧਰ ਵਿਰੋਧੀ ਪਾਰਟੀਆਂ ਨੇ ਸਰਕਾਰ ਤੇ ਨਿਸ਼ਾਨੇ ਸਾਧਨੇ ਸ਼ੁਰੂ ਕਰ ਦਿੱਤੇ ਨੇ। ਵਿਰੋਧੀ ਧਿਰ ਦੇ ਨੇਤਾ ਹਰਪਾਲ ਸਿੰਘ ਚੀਮਾ ਦਾ ਕਹਿਣਾ ਹੈ ਕਿ ਕਾਂਗਰਸ ਪਾਰਟੀ ਵੱਲੋਂ ਜੋ ਕਾਰਨ ਦੱਸੋ ਨੋਟਿਸ ਜਾਰੀ ਕੀਤਾ ਗਿਆ ਹੈ, ਉਸ ਦਾ ਮਤਲਬ ਹੈ ਕਿ ਕਾਂਗਰਸ ਪਾਰਟੀ, ਪੰਜਾਬ ਸਰਕਾਰ ਆਪਣੇ ਵਿਧਾਇਕਾਂ ਦੀ ਆਵਾਜ਼ ਦਬਾਉਣਾ ਚਾਹੁੰਦੀ ਹੈ।
ਦੇਖੋ, ਮੈਂ ਸਮਝਦਾ ਵੀ ਜੀਰਾ ਸਾਹਿਬ ਦੀ ਜਿਹੜੀ ਆਵਾਜ਼ ਆ ਉਹਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਇਹ ਜੀਰਾ ਸਾਹਿਬ ਦੀ ਆਵਾਜ਼ ਨਹੀਂ, ਸਮੁੱਚੇ ਪੰਜਾਬ ਦੀ ਆਵਾਜ਼ ਆ, ਪੰਜਾਬੀਆਂ ਦੀ ਆਵਾਜ਼ ਆ ਕਿ ਪੰਜਾਬ ਵਿੱਚ ਨਸ਼ਾ ਜਿਹੜਾ ਹੈਗਾ ਜਿਵੇਂ ਅਕਾਲੀ ਦਲ ਬੀਜੇਪੀ ਦੀ ਸਰਕਾਰ 'ਚ ਵਿਕਦਾ ਸੀ, ਉਸ ਤੋਂ ਹੀ ਵੱਧ ਵਿਕਣ ਲੱਗ ਗਿਆ। ਮੈਂ ਸਮਝਦਾ ਵੀ ਕੈਪਟਨ ਸਾਹਿਬ ਨੇ ਗੁਟਕਾ ਸਾਹਿਬ ਦੀ ਸਹੁੰ ਚੱਕ ਕੇ ਇੱਕ ਪੰਜਾਬ ਦੇ ਲੋਕਾਂ ਨਾਲ, ਪੰਜਾਬ ਦੇ ਵਾਸੀਆਂ ਨਾਲ ਧੋਖਾ ਕੀਤਾ ਗਿਆ, ਉਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਹੈ। ਪੰਜਾਬ ਵਿੱਚ ਨਸ਼ਾ ਉਸੇ ਤਰ੍ਹਾਂ ਵਿਕ ਰਿਹਾ, ਉਸੇ ਤਰ੍ਹਾਂ ਜਾਰੀ ਆ ਔਰ ਮੈਂ ਸਮਝਦਾ ਪੰਜਾਬ ਪੁਲਿਸ ਦਾ ਬਹੁਤ ਵੱਡਾ ਹਿੱਸਾ ਜਿਹੜਾ ਹੈਗਾ ਉਹਦੇ ਵਿੱਚ ਇਨਵੋਲਵ ਆ ਔਰ ਪੰਜਾਬ ਸਰਕਾਰ ਜਿਹੜੀ ਚੇਨ ਤੋੜਨ 'ਚ ਬੁਰੀ ਤਰ੍ਹਾਂ ਫੇਲ ਹੋਈ ਹੈਗੀ ਔਰ ਕੈਪਟਨ ਸਾਹਿਬ ਨੇ ਗੁਰੂ ਗ੍ਰੰਥ ਸਾਹਿਬ ਦੀ ਜਾਂ ਗੁਟਕਾ ਸਾਹਿਬ ਦੀ ਬੇਅਦਬੀ ਕੀਤੀ ਹੈ ਇਸ ਮਸਲੇ।
ਇਸ ਸਭ ਦੇ ਵਿੱਚ ਕੁਲਬੀਰ ਸਿੰਘ ਜ਼ੀਰਾ ਅਜੇ ਵੀ ਆਪਣੀ ਗੱਲ ਤੇ ਅੜੇ ਹੋਏ ਨੇ। ਉਹਨਾਂ ਦਾ ਕਹਿਣਾ ਹੈ ਕਿ ਮੈਂ ਕੁਝ ਵੀ ਗਲਤ ਨਹੀਂ ਕੀਤਾ ਅਤੇ ਮੈਂ Sunil Jakhar ਅਤੇ Captain Amrinder Singh ਨੂੰ ਮਿਲ ਕੇ ਆਪਣਾ ਪੱਖ ਜ਼ਰੂਰ ਰੱਖਾਂਗਾ।
ਮੈਂ ਨਾ ਤਾਂ ਕੋਈ Captain Amrinder Singh ਜੀ ਦੇ ਖਿਲਾਫ ਕਿਹਾ, ਨਾ ਮੈਂ ਕੋਈ ਪਾਰਟੀ ਦੇ ਖਿਲਾਫ ਕਿਹਾ। ਮੈਂ ਜੋ ਸਾਡੀ ਪਾਰਟੀ ਦਾ ਮੁੱਖ ਏਜੰਡਾ ਸੀਗਾ, ਜੋ ਨਸ਼ਿਆਂ ਦੇ ਖਿਲਾਫ ਅਸੀਂ ਇਸ ਮੁੱਦੇ ਨੂੰ ਲੈ ਕੇ ਚੱਲੇ ਸੀ, ਜਿਸ ਕਰਕੇ ਸਾਡੀ ਸਰਕਾਰ ਬਣੀ ਹੈ। ਮੈਂ ਉਸ ਮੁੱਦੇ ਤੇ, ਉਸ ਏਜੰਡੇ ਤੇ ਕੰਮ ਕਰ ਰਿਹਾ ਔਰ ਮੈਂ ਇਹ ਗੱਲ ਕਹੀ ਆ ਕਿ ਉਹ ਜਿਹੜੀ ਸਟੇਜ ਦਾ ਮੈਂ ਬਾਈਕਾਟ ਨਹੀਂ ਕੀਤਾਗਾ। ਮੈਂ ਇਹੋ ਜਿਹੇ ਜਿਹੜੇ ਆਲਾ ਅਫਸਰ ਜਿਹੜੇ ਸਟੇਜ ਤੇ ਬੈਠੇ ਨੇ, ਜਿਹੜੇ ਖੁਦ ਨਸ਼ੇ ਦੇ ਤਸਕਰ ਨੇ, ਜਿਹੜੇ ਨਸ਼ਾ ਵਿਕਾਉਂਦੇ ਨੇ, ਆਈਜੀ ਮੁਖਵਿੰਦਰ ਸਿੰਘ ਛੀਨੇ ਵਰਗੇ, ਇਹੋ ਜਿਹੇ ਲੋਕਾਂ ਨਾਲ ਮੈਂ ਸਟੇਜ ਸਾਂਝੀ ਨਹੀਂ ਕਰ ਸਕਦਾ। ਇਸ ਕਰਕੇ ਮੈਂ ਇਹਨਾਂ ਲੋਕਾਂ ਦਾ ਜਿਹੜਾ ਕਿ ਬਾਈਕਾਟ ਕਰਦਾ ਔਰ ਉਹ ਨੋਟਿਸ ਦਾ ਜਵਾਬ ਜਿਹੜਾ ਮੈਨੂੰ ਤਿੰਨ ਦਿਨ ਦਾ ਸਮਾਂ ਦਿੱਤਾ ਗਿਆ ਔਰ ਮੈਨੂੰ ਮੇਰੀ ਪਾਰਟੀ ਤੇ, Captain Amrinder Singh ਜੀ ਤੇ ਔਰ ਮੈਨੂੰ ਜਾਖੜ ਸਾਹਿਬ ਤੇ ਵਿਸ਼ਵਾਸ ਹੈ ਕਿ ਜਦੋਂ ਮੈਂ ਉਹ ਤੱਥ ਉਹਨਾਂ ਦੇ ਸਾਹਮਣੇ ਰੱਖਾਂਗਾ ਕਿ ਮੈਨੂੰ ਮੇਰੀ ਜਿਹੜੀ ਪਾਰਟੀ ਹੈ ਕਿ ਉਹ ਮੇਰਾ ਸਾਥ ਦੇਵੇਗੀ।
ਦਰਅਸਲ ਕੁਲਬੀਰ ਸਿੰਘ ਜ਼ੀਰਾ ਨੇ ਮਨਪ੍ਰੀਤ ਸਿੰਘ ਬਾਦਲ ਦੀ ਹਾਜ਼ਰੀ ਦੇ ਵਿੱਚ ਸਹੁੰ ਚੁੱਕ ਸਮਾਗਮ ਦੇ ਵਿੱਚ ਸਟੇਜ ਤੋਂ ਜੋ ਆਪਣੀ ਸਰਕਾਰ ਤੇ ਵੱਡੇ ਸਵਾਲ ਚੁੱਕੇ ਸਨ, ਉਸ ਤੋਂ ਬਾਅਦ ਕਾਂਗਰਸ ਪਾਰਟੀ ਨੂੰ ਹੱਥਾਂ ਪੈਰਾਂ ਦੀ ਪੈ ਗਈ ਸੀ ਅਤੇ ਕਾਂਗਰਸ ਪਾਰਟੀ ਦੇ ਪ੍ਰਧਾਨ Sunil Jakhar ਦੇ ਵੱਲੋਂ ਕੁਲਬੀਰ ਸਿੰਘ ਜ਼ੀਰਾ ਨੂੰ, ਜੋ ਕਿ ਜ਼ੀਰਾ ਹਲਕੇ ਤੋਂ ਕਾਂਗਰਸੀ ਵਿਧਾਇਕ ਨੇ, ਉਹਨਾਂ ਨੂੰ ਕਾਰਨ ਦੱਸੋ ਨੋਟਿਸ ਜਾਰੀ ਕੀਤਾ ਗਿਆ ਹੈ। ਜਦੋਂ ਕੁਲਬੀਰ ਸਿੰਘ ਜ਼ੀਰਾ ਤੋਂ ਪੁੱਛਿਆ ਗਿਆ ਕਿ ਤੁਹਾਨੂੰ ਇਹ ਕਾਰਨ ਦੱਸੋ ਨੋਟਿਸ ਕਿਉਂ ਜਾਰੀ ਕੀਤਾ ਗਿਆ ਹੈ, ਤਾਂ ਉਹਨਾਂ ਦਾ ਕਹਿਣਾ ਹੈ ਕਿ ਮੈਨੂੰ ਸਟੇਜ ਛੱਡਣ ਕਰਕੇ, ਬਾਈਕਾਟ ਕਰਨ ਕਰਕੇ ਇਹ ਸਭ ਨੋਟਿਸ ਜਾਰੀ ਕੀਤਾ ਗਿਆ ਹੈ, ਪਰ ਤਿੰਨ ਦਿਨ ਦਾ ਜੋ ਸਮਾਂ ਦਿੱਤਾ ਗਿਆ ਉਸ ਦੇ ਵਿੱਚ ਉਹ ਆਪਣਾ ਜਵਾਬ ਜ਼ਰੂਰ ਦੇਣਗੇ ਅਤੇ ਪੱਖ ਸਪਸ਼ਟ ਕਰਨਗੇ ਅਤੇ ਉਹਨਾਂ ਨੂੰ ਯਕੀਨ ਹੈ ਕਿ Captain Amrinder Singh, Sunil Jakhar ਉਹਨਾਂ ਦੀ ਗੱਲ ਨੂੰ ਸਮਝਣਗੇ। ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਕੁਲਬੀਰ ਸਿੰਘ ਜ਼ੀਰਾ ਦਾ ਮੁੱਖ ਦੋਸ਼ ਇਹ ਹੈ, ਉਹਨਾਂ ਦਾ ਕਹਿਣਾ ਹੈ ਕਿ ਪੁਲਿਸ ਮੁਲਾਜ਼ਮ ਖੁਦ ਨਸ਼ਾ ਤਸਕਰੀ ਕਰਦੇ ਨੇ ਅਤੇ ਨਸ਼ਾ ਤਸਕਰੀ ਕਰਨ ਵਾਲਿਆਂ ਦਾ ਸਾਥ ਵੀ ਦਿੰਦੇ ਨੇ। ਖਾਸ ਤੌਰ ਤੇ ਉਹਨਾਂ ਨੇ ਆਈਜੀ ਮੁਖਵਿੰਦਰ ਛੀਨਾ ਤੇ ਸਿੱਧੇ ਤੌਰ ਤੇ ਆਰੋਪ ਲਾਏ ਨੇ। ਉਹਨਾਂ ਦਾ ਕਹਿਣਾ ਹੈ ਕਿ ਜਦੋਂ ਆਈਜੀ ਨਸ਼ਾ ਤਸਕਰ ਹੈ, ਨਸ਼ਾ ਤਸਕਰਾਂ ਦਾ ਸਾਥ ਦਿੰਦਾ ਹੈ, ਤਾਂ ਫਿਰ ਪੰਜਾਬ ਦੇ ਵਿੱਚੋਂ ਨਸ਼ੇ ਦੀ ਮੁਕਤੀ ਕਿਵੇਂ ਹੋ ਸਕਦੀ ਹੈ, ਪੰਜਾਬ ਨੂੰ ਨਸ਼ਾ ਮੁਕਤ ਕਿਵੇਂ ਕੀਤਾ ਜਾ ਸਕਦਾ ਹੈ। ਇਸ ਤੋਂ ਬਾਅਦ ਪੰਜਾਬ ਸਰਕਾਰ ਨੂੰ ਵੀ ਹੱਥਾਂ ਪੈਰਾਂ ਦੀ ਪੈ ਗਈ ਹੈ, ਕਿਉਂਕਿ Captain Amrinder Singh ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਨੇ ਕਿ ਸਰਕਾਰ ਬਣਨ ਤੋਂ ਬਾਅਦ ਪੰਜਾਬ ਦੇ ਵਿੱਚੋਂ ਨਸ਼ਿਆਂ ਦਾ ਲੱਕ ਤੋੜਿਆ ਜਾ ਚੁੱਕਾ ਹੈ ਅਤੇ ਜੋ ਵੀ ਚੇਨ ਬਣਾਈ ਗਈ ਸੀ ਉਸ ਨੂੰ ਪੂਰੀ ਤਰ੍ਹਾਂ ਤੋੜ ਦਿੱਤਾ ਗਿਆ ਹੈ। ਕਿਉਂਕਿ Captain Amrinder Singh ਵੱਲੋਂ ਵੀ ਚੋਣਾਂ ਤੋਂ ਪਹਿਲਾਂ ਇਹ ਕਿਹਾ ਜਾਂਦਾ ਸੀ ਕਿ ਪੁਲਿਸ ਮੁਲਾਜ਼ਮ ਨਾਲ ਮਿਲ ਕੇ ਨਸ਼ਾ ਤਸਕਰੀ ਕਰਦੇ ਅਤੇ ਕਰਵਾਉਂਦੇ ਨੇ ਅਤੇ ਹੁਣ ਵੀ ਉਹਨਾਂ ਦੇ ਵਿਧਾਇਕ ਨੇ ਵੀ ਆਪਣੀ ਸਰਕਾਰ ਤੇ ਅਜਿਹੇ ਇਲਜ਼ਾਮ ਲਾ ਦਿੱਤੇ ਨੇ, ਜਿਸ ਤੋਂ ਸਾਫ਼ ਜ਼ਾਹਿਰ ਹੋ ਰਿਹਾ ਹੈ ਕਿ ਉਹ ਚੇਨ ਹਾਲੇ ਨਹੀਂ ਟੁੱਟੀ ਹੈ, ਯਾਨੀ ਕਿ ਪੁਲਿਸ ਮੁਲਾਜ਼ਮ ਅਜੇ ਵੀ ਨਸ਼ਾ ਤਸਕਰੀ ਦੇ ਵਿੱਚ ਇਨਵੋਲਵ ਨੇ, ਅਜਿਹਾ ਕਾਂਗਰਸੀ ਐਮਐਲਏ ਦਾ ਕਹਿਣਾ ਹੈ। ਤੁਹਾਨੂੰ ਇੱਥੇ ਇਹ ਵੀ ਦੱਸਣਾ ਬਹੁਤ ਜ਼ਰੂਰੀ ਹੈ ਕਿ ਆਈਜੀ ਮੁਖਵਿੰਦਰ ਛੀਨਾ ਉਹੀ ਨੇ ਜਿਸ ਤੇ ਸੁਖਬੀਰ ਸਿੰਘ ਬਾਦਲ ਆਪਣੇ ਅਕਾਲੀ ਵਰਕਰਾਂ ਦੇ ਨਾਲ ਧੱਕਾ ਕਰਨ ਦਾ ਦੋਸ਼ ਵੀ ਲਾਉਂਦੇ ਨੇ ਅਤੇ ਉਹਨਾਂ ਦਾ ਕਹਿਣਾ ਹੈ ਕਿ ਸਾਡੀ ਸਰਕਾਰ ਬਣਨ ਤੋਂ ਬਾਅਦ ਸਭ ਤੋਂ ਪਹਿਲਾਂ ਆਈਜੀ ਮੁਖਵਿੰਦਰ ਛੀਨਾ ਨਾਲ ਨਿਬੜਿਆ ਜਾਏਗਾ। ਖਾਸ ਤੌਰ ਤੇ ਸਿੱਧੇ ਤੌਰ ਤੇ ਧਮਕੀਆਂ ਸੁਖਬੀਰ ਸਿੰਘ ਬਾਦਲ ਆਈਜੀ ਮੁਖਵਿੰਦਰ ਛੀਨਾ ਨੂੰ ਦਿੰਦੇ ਦਿਖਾਈ ਦਿੰਦੇ ਨੇ ਅਤੇ ਹੁਣ ਕਾਂਗਰਸੀ ਐਮਐਲਏ ਦੇ ਨਿਸ਼ਾਨੇ ਤੇ ਵੀ ਉਹੀ ਆਈਜੀ ਆ ਚੁੱਕੇ ਨੇ। ਫਿਰ ਹੁਣ ਅਗਲੇ ਦਿਨਾਂ ਵਿੱਚ ਦੇਖਣ ਵਾਲੀ ਗੱਲ ਇਹ ਹੋਏਗੀ ਕਿ ਕਾਰਵਾਈ ਕਿਸ ਤੇ ਹੁੰਦੀ ਹੈ, ਆਈਜੀ ਮੁਖਵਿੰਦਰ ਛੀਨਾ ਤੇ ਜਾਂ ਫਿਰ ਕਾਂਗਰਸੀ ਵਿਧਾਇਕ ਕੁਲਬੀਰ ਸਿੰਘ ਜ਼ੀਰਾ ਤੇ। ਪਰ ਫਿਲਹਾਲ ਨਵਜੋਤ ਸਿੰਘ ਸਿੱਧੂ ਕੁਲਬੀਰ ਸਿੰਘ ਜ਼ੀਰਾ ਦੇ ਪੱਖ ਵਿੱਚ ਖੜੇ ਦਿਖਾਈ ਦੇ ਰਹੇ ਨੇ। ਇੱਥੇ ਇੱਕ ਸਵਾਲ ਅਸੀਂ ਤੁਹਾਡੇ ਤੋਂ ਪੁੱਛ ਲੈਣਾ ਚਾਹੁੰਦੇ ਹਾਂ ਕਿ ਕੀ ਤੁਹਾਨੂੰ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਪੁਲਿਸ ਮੁਲਾਜ਼ਮਾਂ ਅਤੇ ਨਸ਼ਾ ਤਸਕਰਾਂ ਦੀ ਜੋ ਚੇਨ ਸੀ ਉਹ Captain Amrinder Singh ਦੀ ਸਰਕਾਰ ਨੇ ਤੋੜ ਦਿੱਤੀ ਹੈ ਕਿ ਜਾਂ ਫਿਰ ਜ਼ੀਰਾ ਦੇ ਅਨੁਸਾਰ ਜੋ ਉਹ ਕਹਿ ਰਹੇ ਨੇ ਉਹ ਬਿਲਕੁਲ ਸੱਚ ਹੈ ਕਿ ਇਹ ਚੇਨ ਅਜੇ ਵੀ ਬਰਕਰਾਰ ਹੈ ਅਤੇ ਨਸ਼ਾ ਅਜੇ ਵੀ ਪੁਲਿਸ ਮੁਲਾਜ਼ਮਾਂ ਦੀ ਮਿਲੀ ਭੁਗਤ ਦੇ ਨਾਲ ਵੇਚਿਆ ਅਤੇ ਵੰਡਿਆ ਜਾ ਰਿਹਾ ਹੈ? ਇਸ ਬਾਰੇ ਤੁਹਾਡੀ ਕੀ ਰਾਏ ਹੈ? ਇਸ ਵੀਡੀਓ ਤੇ ਕਮੈਂਟ ਕਰਕੇ ਆਪਣੀ ਰਾਏ ਖੁੱਲ੍ਹ ਕੇ ਬੇਬਾਕ ਹੋ ਕੇ ਜ਼ਰੂਰ ਦਿਓ। ਜੇਕਰ ਤੁਹਾਨੂੰ ਦਾ Punjab ਟੀਵੀ ਨਿਊਜ਼ ਚੈਨਲ ਪਸੰਦ ਆਉਂਦਾ ਹੈ ਤਾਂ ਇਸ ਚੈਨਲ ਨੂੰ YouTube ਤੇ ਹੁਣੇ ਸਬਸਕ੍ਰਾਈਬ ਕਰ ਲਓ। ਜੇਕਰ ਤੁਸੀਂ ਇਹ ਵੀਡੀਓ Facebook ਤੇ ਦੇਖ ਰਹੇ ਹੋ ਤਾਂ Facebook ਤੇ ਸਾਡਾ The Punjab TV ਨਾਂ ਦਾ ਪੇਜ ਵੀ ਹੈ, ਉਸ ਪੇਜ ਨੂੰ ਲਾਈਕ ਕਰ ਲਓ। ਮੈਂ ਜੱਜ ਸਿੰਘ ਚਾਹਲ ਅਗਲੀ ਵਾਰ ਫਿਰ ਹਾਜ਼ਰ ਹੋਵਾਂਗਾ, ਤੁਸੀਂ ਬਣੇ ਰਹੋ The Punjab TV ਦੇ ਨਾਲ।
ਡੀਜੀਪੀ ਸਾਹਿਬ ਨੂੰ ਮੈਂ ਅੱਜ ਮਿਲਿਆ ਵਾਂ ਔਰ ਜਿੰਨੇ ਵੀ ਜਿਨ੍ਹਾਂ ਨੂੰ ਅਸੀਂ ਕਹਿ ਸਕਦੇ ਹਾਂ ਜਿਹੜੇ ਆਈਜੀ ਸਾਹਿਬ ਦੇ ਦੁਖਿਆਰੇ ਸੀ, ਜਿਨ੍ਹਾਂ ਨੂੰ ਦੁੱਖ ਸੀਗਾ ਔਰ ਜਿਨ੍ਹਾਂ ਦਾ ਦੁੱਖ ਮੈਂ ਜ਼ਾਹਰ ਕੀਤਾ, ਇਹ ਸਾਰੇ ਹੀ ਟੋਟਲ ਉਨੱਤੀ ਜਿਹੜੀਆਂ ਐਫ ਆਈ ਆਰ ਸੀਗੀਆਂ, ਜਿਹਦੇ ਸਬੰਧ ਦੇ ਵਿੱਚ ਮੈਂ ਅੱਜ ਡੀਜੀਪੀ ਸਾਹਿਬ ਨੂੰ ਮਿਲਿਆ ਔਰ ਇਹਨਾਂ ਸਾਰਿਆਂ ਲੋਕਾਂ ਨੂੰ ਡੀਜੀਪੀ ਸਾਹਿਬ ਨੂੰ ਮਿਲਾਇਆ ਔਰ ਆਈਜੀ ਦੀ ਅਸਲੀਅਤ ਬਾਰੇ ਔਰ ਠੇਕੇਦਾਰਾਂ ਦੀ ਅਸਲੀਅਤ ਬਾਰੇ ਮੈਂ ਜਿਹੜਾ ਹੈ ਉਹ ਚਾਨਣਾ ਪਾਇਆ। ਔਰ ਆਈਜੀ ਸਾਹਿਬ ਨੇ ਜੋ ਕੁਛ ਠੇਕੇਦਾਰਾਂ ਨਾਲ ਰਲ ਕੇ ਉੱਥੇ ਗੁੰਡਾਗਰਦੀ ਕੀਤੀ ਏ ਜਾਂ ਜੋ ਕੁਛ ਉੱਥੇ ਕੀਤਾ, ਉਹ ਸਾਰਾ ਜਿਹੜਾ ਹੈ ਉਹ ਚਿੱਠਾ ਜਿਹੜਾ ਸੀਗਾ, ਉਹ ਸਾਰੇ ਦਾ ਸਾਰਾ ਚਿੱਠਾ ਜਿਹੜਾ ਹੈ ਉਹ ਮੈਂ ਡੀਜੀਪੀ ਸਾਹਿਬ ਨੂੰ ਦੱਸਿਆ ਔਰ ਡੀਜੀਪੀ ਸਾਹਿਬ ਤੇ ਮੈਨੂੰ ਵਿਸ਼ਵਾਸ ਹੈ ਔਰ ਉਹਨਾਂ ਨੇ ਸਾਰਿਆਂ ਦੀ ਬੜੇ ਧਿਆਨ ਨਾਲ ਗੱਲ ਸੁਣੀ ਹੈ ਔਰ ਇਹਨਾਂ ਦੀ ਗੱਲ ਸੁਣ ਕੇ ਉਹਨਾਂ ਨੇ ਜਿਹੜੇ ਜਿਹੜੇ ਸੀਗੇ ਟਾਈਮ ਬਾਉਂਡ ਕਰਕੇ ਜਿਹੜੀਆਂ ਇਨਕੁਆਇਰੀਆਂ ਸੀ, ਕੁਛ ਕ੍ਰਾਈਮ ਨੂੰ, ਕੁਛ ਵਿਜੀਲੈਂਸ ਨੂੰ, ਕੁਛ ਜਿਹੜੀਆਂ ਐਸਟੀਐਫ ਨੂੰ ਜਿਹੜੀਆਂ ਹੈ ਡੀਜੀ ਨੂੰ ਜਿਹੜੀਆਂ ਉਹਨਾਂ ਨੇ ਮਾਰਕ ਕੀਤੀਆਂ ਨੇ ਔਰ ਉਹਨਾਂ ਨੇ ਕਿਹਾ ਕਿ ਜਲਦੀ ਜਿਹੜਾ ਹੈ ਅਸੀਂ ਤੁਹਾਨੂੰ ਇਹਦਾ ਜਿਹੜਾ ਹੈ ਸਾਰਾ ਫੈਸਲਾ ਕਰਕੇ ਤੁਹਾਨੂੰ ਜਲਦੀ ਦੱਸਾਂਗੇ। ਔਰ ਮੈਨੂੰ ਡੀਜੀਪੀ ਸਾਹਿਬ ਨੇ ਇਸ ਗੱਲ ਦਾ ਵਿਸ਼ਵਾਸ ਦਿਵਾਇਆ ਕਿ ਤੁਸੀਂ ਉਨੱਤੀ ਦੀਆਂ ਉਨੱਤੀ ਜਿਹੜੀਆਂ ਸਾਨੂੰ ਦਿੱਤੀਆਂ ਨੇ, ਜਲਦੀ ਤੋਂ ਜਲਦੀ ਜਿਹੜਾ ਹੈ ਕਿ ਅਸੀਂ ਤੁਹਾਡੇ ਬੰਦਿਆਂ ਨੂੰ ਇਨਸਾਫ ਦਿਵਾਵਾਂਗੇ ਔਰ ਜਿਹੜੇ ਦੋਸ਼ੀ ਨੇ ਉਹਨਾਂ ਤੇ ਬਣਦੀ ਕਾਰਵਾਈ ਹੋਊਗੀ।
ਤੇ ਜੀਰਾ ਸਾਹਿਬ, ਇਹ ਜਿਹੜੀ ਅੱਜ ਪ੍ਰੈਸ ਕਾਨਫਰੰਸ ਹੋਈ ਹੈ, ਇੱਕ ਸ਼ਰਾਬ ਦੇ ਠੇਕੇਦਾਰ ਨੇ ਅੱਜ ਇੱਕ ਐਲੀਗੇਸ਼ਨ ਲਾਇਆ ਕਿ ਪੰਜਾਹ ਲੱਖ ਦੀ ਜਿਹੜੀ ਰਿਸ਼ਵਤ ਤੁਸੀਂ ਲਿੱਤੀ ਹੈ ਤੇ ਤੁਹਾਡੇ ਲਿੰਕ ਜਿਹੜੇ ਹੈਗੇ ਗੈਂਗਸਟਰ ਨਾਲ ਨੇ।
ਮੈਨੂੰ ਇੱਕ ਗੱਲ ਦਾ ਤੁਸੀਂ ਜਵਾਬ ਦਿਓ ਕਿ ਜਿਹੜੇ ਲੋਕ ਕਹਿੰਦੇ ਨੇ ਇਹ ਜਿਹੜੀ ਆ ਇਹ ਪਰਚੇ ਹੈਗੇ ਨੇ ਦੋ ਹਜ਼ਾਰ ਸਤਾਰਾਂ ਤੇ ਅਠਾਰਾਂ ਦੇ, ਇਹਨਾਂ ਲੋਕਾਂ ਨੇ ਉਦੋਂ ਵੀ ਪ੍ਰੈਸ ਕਾਨਫਰੰਸ ਕੀਤੀ ਸੀ, ਉਹ ਫੋਟੋ ਦੇ ਅੱਜ ਇਹਨਾਂ ਲੋਕਾਂ ਨੇ ਉਦੋਂ ਵੀ ਪ੍ਰੈਸ ਕਾਨਫਰੰਸ ਕੀਤੀ ਸੀ। ਔਰ ਤੁਸੀਂ ਜਾਣਦੇ ਹੋ ਸਾਰੇ ਸਵੇਰ ਦੇ ਜੋ ਮੈਂ ਜਿਨ੍ਹਾਂ ਜਿਨ੍ਹਾਂ ਲੋਕਾਂ ਦੇ ਨਾਂ ਲੈ ਰਿਹਾ ਸੀ ਕਿ ਫਰਮਾਨ ਸਿੰਘ ਠੇਕੇਦਾਰ ਜਾਂ ਗੁਰਪ੍ਰੀਤ ਸਿੰਘ ਜਿਹੜਾ ਭੰਬਾ ਲੰਡਾ ਜਾਂ ਜਿਹੜਾ ਬਿੱਟਾ ਜਿਹੜਾ ਸ਼ਰਾਬ ਦਾ ਠੇਕੇਦਾਰ, ਜਿਨ੍ਹਾਂ ਜਿਨ੍ਹਾਂ ਲੋਕਾਂ ਨੇ ਮੈਂ ਤੁਹਾਡੇ ਕੋਲ ਨਾਂ ਲਏ ਸੀ, ਇਹ ਆਈਜੀ ਦੀ ਮੁਲੀ ਮਿਲੀ ਭੁਗਤ ਆ। ਆਈਜੀ ਉਹਨਾਂ ਤੋਂ ਪ੍ਰੈਸ ਕਾਨਫਰੰਸ ਕਰਾ ਰਿਹਾ। ਇੰਜ ਤਾਂ ਕੋਈ ਵੀ ਕਿਸੇ ਬਾਰੇ ਕਹਿ ਸਕਦਾ। ਮੈਂ ਇਸ ਗੱਲ ਦਾ ਕਹਿਣਾ ਕਿ ਜੇ ਇੱਕ ਰੁਪਈਏ ਦਾ ਵੀ ਮੈਂ ਕਿਸੇ ਦਾ ਰਵਾਂਦਾਰ ਹੋਵਾਂ ਤੇ ਮੈਂ ਐਮਐਲਏ ਸ਼ਿਪ ਤੋਂ ਅਸਤੀਫਾ ਦੇਵਾਂਗਾ। ਮੈਂ ਆਈਜੀ ਤਰ੍ਹਾਂ ਮੈਂ ਕੋਈ ਝੂਠਾ ਬੰਦਾ ਨਹੀਂ, ਆਈਜੀ ਜਿਹੜਾ ਇੱਕ ਝੂਠਾ ਹੈ ਔਰ ਇਹ ਸਾਰੀ ਮਿਲੀ ਭੁਗਤ। ਆਹ ਦੇਖੋ, ਮੈਂ ਫੋਟੋ ਦਿਖਾਉਣਾ, ਇਸ ਇਸ ਫੋਟੋ 'ਚ ਤੁਸੀਂ ਦੇਖੋ, ਇਸ ਫੋਟੋ ਦੇ ਵਿੱਚ ਆ ਗੁਰਪ੍ਰੀਤ ਸਿੰਘ ਭੰਬਾ ਲੰਡਾ ਹੈ ਜਿਹੜਾ ਆਈਜੀ ਦਾ ਦਲਾਲ ਆ। ਉਸ ਤੋਂ ਅੱਗੇ ਵਿਚਾਲੇ ਜਿਹੜਾ ਬੈਠਾ ਉਹ ਹੈਗਾ ਫਰਮਾਨ ਸਿੰਘ ਠੇਕੇਦਾਰ। ਉਸ ਤੋਂ ਬਾਅਦ ਅੱਗੇ ਜਿਹੜਾ ਬੈਠਾ ਉਹ ਹੈਗਾ ਬਿੱਟਾ ਠੇਕੇਦਾਰ। ਇਹ ਸਭ ਠੇਕੇਦਾਰ ਜਿਹੜੇ ਨੇ ਔਰ ਆਈਜੀ ਇੱਕ ਰਲਿਆ, ਇਹਨਾਂ ਦੀ ਮਿਲੀ ਭੁਗਤ ਆ। ਤੁਸੀਂ ਪਰਵਾਹ ਨਾ ਕਰੋ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਕੇ ਛੱਡਾਂਗਾ, ਬਖਸ਼ਦਾ ਨਹੀਂ ਇਹਨਾਂ ਨੂੰ ਕਿਸੇ ਨੂੰ ਵੀ ਮੈਂ।
ਤੇ ਸਰ, ਡੀਜੀ ਡੀਜੀਪੀ ਸਾਹਿਬ ਨੇ ਅੱਜ ਕੀ ਗੱਲ ਕਹੀ, ਕੀ ਮੰਗ ਕੀਤੀ ਤੁਸੀਂ ਅੱਜ?
ਡੀਜੀਪੀ ਸਾਹਿਬ ਤੋਂ ਮੈਂ ਮੰਗ ਕੀਤੀ ਹੈ ਕਿ ਇਨਕੁਆਇਰੀ ਕਰਕੇ ਇਹਨਾਂ ਲੋਕਾਂ ਤੇ ਕੇਸ ਰਜਿਸਟਰਡ ਹੋਣੇ ਚਾਹੀਦੇ, ਵਿੱਚ ਆਈਜੀ ਤੇ ਵੀ ਕੇਸ ਰਜਿਸਟਰਡ ਹੋਣਾ ਚਾਹੀਦਾ।
ਕਿ ਜਿੰਨੇ ਕੀ ਕਿਉਂਕਿ ਉਹ ਜਿਹੜੇ ਕੇਸ ਆ, ਉਹ ਵਿਜੀਲੈਂਸ ਨੂੰ ਜਿਹੜੇ ਆ ਕਿ ਉਹ ਡੀਜੀਪੀ ਸਾਹਿਬ ਨੇ ਮਾਰਕ ਕੀਤੇ ਨੇ ਔਰ ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਊਗੀ। ਮੈਂ ਕਿਹਾ ਕਿ ਜੇ ਕੈਨੇਡਾ ਬੈਠੇ ਲੋ- ਬੰਦੇ ਤੇ ਇੱਕ ਸੌ ਵੀਹ ਵੀ ਲੱਗ ਸਕਦੀ ਔਰ ਇਹੋ ਜਿਹੀ ਰੇਂਜ ਦਾ ਅਫਸਰ ਜਿੰਦੇ ਕਾਰਨ ਸਾਰਾ ਕੁਝ ਉੱਥੇ ਹੋ ਰਿਹਾ, ਫਿਰੋਜ਼ਪੁਰ ਚ ਨਸ਼ਾ ਵਿਕ ਰਿਹਾ, ਇਹ ਬੰਦੇ ਵੀ ਸਲਾਖਾਂ ਦੇ ਪਿੱਛੇ ਮੈਨੂੰ ਬੰਦ ਚਾਹੀਦੇ। ਔਰ ਮੈਂ ਡੀਜੀਪੀ ਸਾਹਿਬ ਨੇ ਮੈਨੂੰ ਇਸ ਗੱਲ ਦਾ ਵਿਸ਼ਵਾਸ ਦਵਾਇਆ ਹੈ ਕਿ ਸਾਨੂੰ ਇਨਕੁਆਇਰੀ ਕਰ ਲੈਣ ਦਿਓ, ਇਨਕੁਆਇਰੀ ਤੋਂ ਬਾਅਦ ਦੇ ਵਿੱਚ ਅਸੀਂ ਤੁਹਾਨੂੰ ਬੁਲਾ ਕੇ ਜੋ ਅਸਲੀਅਤ ਆ ਉਹ ਤੁਹਾਨੂੰ ਦੱਸਾਂਗੇ ਔਰ ਮੈਨੂੰ ਵਿਸ਼ਵਾਸ ਹੈ।
ਆਪਨੇ ਆਪ ਆਪ
ਜੇ ਜਿਹੜੇ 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 ਐਲੀਗੇਸ਼ਨ ਜਿਹੜੇ ਮੈਂ ਇਹਨਾਂ ਤੇ ਲਾਏ ਆ, ਉਹ ਐਲੀਗੇਸ਼ਨਾਂ ਦਾ ਜਿਹੜਾ ਸੀ ਵਿਜੀਲੈਂਸ ਨੂੰ ਇਨਕੁਆਇਰੀ ਜਿਹੜੀ ਇਹਨਾਂ ਨੇ ਮਾਰਕ ਕੀਤੀ ਹੈ ਡੀਜੀ ਨੂੰ, ਔਰ ਉਹਦੀਆਂ ਜਿਹੜੀਆਂ ਟੋਟਲ ਰਸੀਦਾਂ, ਟੋਟਲ ਸਾਰਾ ਕੁਝ ਜਿਹੜਾ ਹੈ ਉਹ ਪੂਰੇ ਦਾ ਪੂਰਾ ਸੈੱਟ ਜਿਹੜਾ ਹੈ ਮੈਂ ਡੀਜੀਪੀ ਸਾਹਿਬ ਨੂੰ ਦਿੱਤਾ ਹੈ ਔਰ ਉਸ ਤੋਂ ਬਾਅਦ ਵਿਜੀਲੈਂਸ ਦੇ ਵਿੱਚ ਉਹਦੀ ਇਨਕੁਆਇਰੀ ਲੱਗੀ ਹੈ ਔਰ ਜਿਹੜਾ ਹੈ ਉਹ ਸਾਰਾ ਕੁਝ ਜਲਦ ਤੁਹਾਡੇ ਸਾਹਮਣੇ ਆ ਜਾਏਗਾ।
ਸਰ, ਜਿਹੜੇ ਅੱਜ ਤੁਸੀਂ ਕੋਈ ਪ੍ਰੂਫ ਦਿੱਤੇ ਉਹਨਾਂ